ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਵਕਤ ਪਿੰਡ ਢਿਲਵਾਂ, ਨਗਰ ਪੰਚਾਇਤ ਢਿਲਵਾਂ ਆ, ਉਹਦੇ ਅਹ, ਪੰਚਾਇਤ ਢਿਲਵਾਂ ਦੇ ਰਸਤਾ ਜਿਹੜਾ ਜਿਹੜਾ ਨਡਾਲੇ ਨੂੰ ਜਾਂਦਾ ਵਾ, ਇਹ ਮੇਨ ਰਸਤਾ ਆ ਨਡਾਲਾ, ਬੇਗੋਵਾਲ, ਟਾਂਡਾ ਤੇ ਨਾਲ ਨਾਲ ਭੁਲੱਥ ਜਾਂ ਵੱਖਰੇ ਵੱਖਰੇ ਪਿੰਡ ਜਿਹੜੇ ਹੈਗੇ ਆ ਇਸ ਰੋਡ ਤੋਂ ਅੰਮ੍ਰਿਤਸਰ ਹਾਈਵੇ, ਜਿਹੜੀ ਸੰਗਤਾਂ ਨੇ ਦਰਬਾਰ ਸਾਹਿਬ ਜਾਂ ਬਿਆਸ ਜਾਂ ਵੈਸੇ ਇਹ, ਇਹ ਮਾਝੇ ਵੱਲ ਨੂੰ ਜਾਣਾ ਵਾ, ਤੇ ਇਹ ਮੇਨ ਸਾਡੇ ਹਲਕਾ ਭੁਲੱਥ ਦੀ ਜਿਹੜੀ ਹੈਗੀ ਆ ਇਹ ਰੂਟ ਆ। ਤੇ ਬੜੇ ਦੁੱਖ ਦੀ ਗੱਲ ਆ ਕਿ ਆ ਜਿਹੜੇ ਹਾਲਾਤ ਨੇ, ਇਹ ਇਹ ਇਸ ਵਕਤ ਨਡਾਲੇ ਤੋਂ ਜਦੋਂ ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ, ਜਦੋਂ ਇਸ ਤੋਂ ਬਾਅਦ ਅਗਲੇ ਬੰਨੇ ਮਾਂਗੇਵਾਲ, ਧਾਰੀਵਾਲ, ਮ- ਆਪਣਾ ਅਹ, ਮਨਸੂਰਵਾਲ, ਇਹ ਬਤਾਲਾ ਤੇ ਅਹ, ਅਹ, ਆਪਣਾ ਸੰਗਰਾਵਾਂ, ਇਧਰਲੇ ਬੰਨੇ ਪਿੰਡ, ਫਿਰ ਅਹ, ਰੂਪ ਮੁੜ ਕੇ ਆਪਣਾ ਨ- ਆ ਜਾਂਦਾ ਆ ਆਪਣਾ ਨਡਾਲਾ ਆ ਜਾਂਦਾ ਆ, ਹੋਰ ਬਹੁਤ ਪਿੰਡ ਸਾਰੇ ਪੈਂਦੇ ਆ। ਮੈਨੂੰ ਬੜੀ ਦੇਖ ਕੇ ਦੁੱਖ ਲੱਗਾ ਕਿ ਇਦਾਂ ਦੇ ਹਾਲਾਤ ਪਿਛਲੇ ਪੰਜਾਂ ਸੱਤਾਂ ਸਾਲਾਂ 'ਚ ਮੈਂ ਨਹੀਂ ਵੇਖੇ। ਅੱਜ ਪੰਜਾਬ ਦੇ ਵਿੱਚ ਸਰਕਾਰ ਆ, ਪੰਜਾਬ ਸਰਕਾਰ ਨੂੰ ਬੇਨਤੀ ਆ, ਭਗਵੰਤ ਮਾਨ ਜੀ ਪੰਜਾਬ ਦੇ ਚੀਫ ਮਿਨਿਸਟਰ ਨੇ, ਕਿ ਪੰਜਾਬ ਦੇ ਲੋਕਾਂ ਨੇ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਪਾਈ ਹੈ ਤੇ ਡਿਵੈਲਪਮੈਂਟ ਦੇ ਸਿਰ ਤੇ ਅੱਜ ਪੰਜਾਬ ਤੁਹਾਡੇ ਹੱਥੋਂ ਆ। ਮੈਂ ਦਿਖਾਊਂਗਾ ਕਿ ਆ ਵੀਰ ਆ ਗੱਡੀਆਂ ਲੱਗੀਆਂ ਲੰਘਣ। ਵਿਕਾਸ ਦੇ ਨਾਂ ਦੇ ਉੱਤੇ ਸਰਕਾਰ ਬਣੀ ਸੀਗੀ। ਅੱਜ ਤਕਰੀਬਨ ਢਿਲਵਾਂ ਦੇ ਵਾਸੀ ਵੀ ਮੇਰੇ ਲਾਗੇ ਖੜੇ ਨੇ, ਦਰਬਾਰਾ ਸਿੰਘ ਜੀ ਢਿੱਲੋਂ ਐਮਸੀ ਨੇ, ਇਹ ਬੜਾ ਚਿਰ ਇਹਨਾਂ ਨੇ ਨੁਮਾਇੰਦਗੀ ਕੀਤੀ ਆ, ਕਿ ਬਤਾਲੇ ਤੋਂ ਗੁਰਪ੍ਰੀਤ ਸਿੰਘ ਬੱਲ, ਕਿ ਇਹ ਸਾਰੇ ਲੋਕ ਰੋਜ਼ ਇਸ ਇਸ ਮਾੜੀ ਘਟਨਾ ਦੇ ਵਿੱਚ ਸਵੇਰੇ ਤਿਆਰ ਹੋ ਕੇ ਆਪਣੇ ਕੰਮਾਂ ਨੂੰ ਨਿਕਲਦੇ ਆ ਤੇ ਇੱਥੋਂ ਦੀ ਗੱਡੀ ਕੱਢਣ ਨੂੰ ਵੀ ਜੀ ਨਹੀਂ ਕਰਦਾ, ਕਿ ਜੀ ਕਰਦਾ ਵੀ ਕਿਸ ਤਰ੍ਹਾਂ ਨੂੰ ਗੱਡੀ ਨੂੰ ਉੱਪਰ ਉਠਾ ਕੇ ਲੈ ਜਾਈਏ। ਤੇ ਰਾਤ ਨੂੰ ਧੁੰਦ ਦੇ ਵਿੱਚ ਪਤਾ ਲੱਗਾ ਆ ਕਿ ਇੱਥੇ ਹਾਦਸੇ ਵਾਪਰਦੇ ਆ, ਮੋਟਰਸਾਈਕਲਾਂ ਦੇਖ ਕੇ ਲੋਕਾਂ ਦੇ ਸੱਟਾਂ ਲੱਗਦੀਆਂ। ਮੈਂ ਅੱਜ ਬੇਨਤੀ ਵੀ ਕਰੂੰਗਾ ਤੇ ਸਵਾਲ ਵੀ ਕਰੂੰਗਾ। ਸਵਾਲ ਕਰੂੰਗਾ ਮੌਜੂਦਾ ਸਰਕਾਰ ਨੂੰ ਤੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਇਸ ਹਲਕੇ ਤੋਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਹਲਕੇ ਦੇ ਵਿੱਚ ਵਿਚਰਦੇ ਹੋ ਤੇ ਜੇ ਤੁਸੀਂ ਇਸ ਰਸਤੇ ਥਾਣੀ ਲੰਘਦੇ ਹੋ ਤੇ ਫਿਰ ਤੁਸੀਂ ਤੁਹਾਨੂੰ ਇਹ ਪ੍ਰੋਬਲਮ ਨਜ਼ਰ ਕਿਉਂ ਨਹੀਂ ਆਉਂਦੀ? ਅੱਜ ਇੱਕ ਮਹੀਨਾ ਬੀਤਣ ਤੋਂ ਬਾਅਦ ਮੈਨੂੰ ਲਾਈਵ ਹੋ ਕੇ ਇਹ ਜਿਹੜਾ ਹੈਗਾ ਵਾ ਤੁਹਾਡੇ ਜਨਤਾ ਦੀ ਕਚਹਿਰੀ 'ਚ, ਸਰਕਾਰ ਦੀ ਕਚਹਿਰੀ 'ਚ, ਇਹਨਾਂ ਨੁਮਾਇੰਦਿਆਂ ਦੇ ਧਿਆਨ 'ਚ ਗੱਲ ਲਿਆਉਣੀ ਪੈ ਰਹੀ ਆ ਕਿ ਤੁਸੀਂ ਸਰਕਾਰ ਦਾ ਹਿੱਸਾ ਹੋ ਤੇ ਨਗਰ ਪੰਚਾਇਤ ਢਿਲਵਾਂ ਦੇ ਈਓ ਸਾਹਿਬ ਨਾਲ ਗੱਲ ਕਰਕੇ ਇਹਦਾ ਜਿਹੜਾ ਮਸਲੇ ਦਾ ਹੱਲ ਕੀਤਾ ਜਾਵੇ, ਤਾਂ ਜੋ ਇਹ ਪਿੰਡਾਂ ਦੇ ਲੋਕ ਤੇ ਇਹ ਨਡਾਲੇ ਦੇ ਇਹ ਲੋਕ, ਢਿਲਵਾਂ ਦੇ ਲੋਕ ਆ, ਇਹਨਾਂ ਨੂੰ ਇਸ ਘਟ ਜਿਹੜੀ ਇਹ ਜਿਹੜਾ ਹਾਦਸਿਆਂ ਨੂੰ ਵਾਜਾਂ ਮਾਰਦਾ ਜਿਹੜਾ ਰਸਤਾ ਆ, ਇਹਦੇ ਤੋਂ ਰਾਹਤ ਮਿਲੇ। ਸਾਹਮਣੇ ਸ਼ਮਸ਼ਾਨ ਘਾਟ ਆ, ਇਹ ਇਸ ਅ, ਢਿਲਵਾਂ ਨਗਰ ਪੰਚਾਇਤ ਦਾ ਮੇਨ।